ਕਿ ਇੰਨੀ ਨਿਖੇਧ ਸਰਕਾਰ, ਨਾ ਇਹੋ ਜਿਹਾ ਨਿਖੇਧ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਤੇ ਨਾ ਹੀ ਗਾਹਾਂ ਨੂੰ ਮਿਲਣਾ। ਇਹ ਬਣਾਉਣ ਵਾਲੇ ਵੀ ਆਪਾਂ ਹੀ ਸੀ। ਆਪਾਂ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਆਪਾਂ ਮਦਾਰੀ ਜਿਵੇਂ ਡੁਗ ਡੁਗੀ ਖੜਕਾਉਣਾ ਹੁੰਦਾ ਹੈ, ਉਹ ਮਦਾਰੀਆਂ ਦੇ ਹੱਥੇ ਪੰਜਾਬ ਦੀ ਬਾਗਡੋਰ ਦੇਤੀ। ਪਰ ਆ ਸਟੇਜ ਤੋਂ ਮੈਂ ਇੱਥੋਂ ਦੇ ਮੁੱਖ ਮੰਤਰੀ, ਇੱਥੋਂ ਦੇ ਬਿਜਲੀ ਮੰਤਰੀ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਮੁਲਾਜ਼ਮਾਂ ਨੇ ਤੁਹਾਨੂੰ ਇਹ ਬਣਾਇਆ ਸੀ, ਸੱਤਾ 'ਚ ਲਿਆਂਦਾ ਸੀ, ਬਾਨਵੇਂ ਐਮਐਲਏ ਤੁਹਾਡੇ ਜਿਤਾਏ ਸੀ, ਉਹਨਾਂ ਨੂੰ ਲਾਹੁਣਾ ਵੀ ਇਹ ਲੋਕਾਂ ਨੇ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਉਮੀਦਾਂ ਨਾ ਰੱਖੋ ਕਿ ਪੰਜਾਬ ਦਾ ਮੁਲਾਜ਼ਮ ਤੁਹਾਡੇ ਨਾਲ ਹੋਊਗਾ, ਕਿਉਂ ਜਦੋਂ ਤੁਸੀਂ ਸੱਤਾ ਦੇ ਵਿੱਚ ਨਹੀਂ ਸੀ, ਸਾਡੇ ਧਰਨੇ ਮੁਜ਼ਾਹਰਿਆਂ 'ਚ ਆ ਕੇ ਤੁਸੀਂ ਖੁਦ ਇਹ ਗੱਲਾਂ ਕਰਦੇ ਹੁੰਦੇ ਸੀ। ਇਹੀ ਮੁੱਖ ਮੰਤਰੀ ਕਹਿੰਦਾ ਤੁਹਾਨੂੰ ਸਿਕਿਉਰਿਟੀ ਦੀ ਕੀ ਲੋੜ ਹੈ, ਇਹੀ ਵਿੱਤ ਮੰਤਰੀ ਕਹਿੰਦਾ ਹੁੰਦਾ ਸੀ ਸਾਡੀ ਸਰਕਾਰ ਆਉਣ ਦੇ ਤੁਹਾਨੂੰ ਕਿਸੇ ਨੂੰ ਧਰਨਾ ਮੁਜ਼ਾਹਰਾ ਨਹੀਂ ਲਾਉਣਾ ਪੈਂਦਾ। ਪਰ ਇਹ ਸਮੇਂ ਦੇ ਵਿੱਚ ਜਿੰਨੇ ਧਰਨੇ ਮੁਜ਼ਾਹਰੇ ਇਸ ਸਰਕਾਰ ਦੇ ਲੱਗ ਚੁੱਕੇ ਨੇ, ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਲੱਗਣਾ ਹੈ। ਜਿਹੜੀਆਂ ਬਿਜਲੀ ਬੋਰਡ ਮੁਲਾਜ਼ਮਾਂ ਦੀਆਂ ਮੰਗਾਂ ਦੀ ਗੱਲ ਕਰਦੇ ਆ, ਜਿਹੜੇ ਇੱਕ ਕਰੋੜ ਦੀ ਮੰਗ ਰੱਖੀ ਹੈ, ਡੀਏ ਦੀ ਮੰਗ ਰੱਖੀ ਹੈ, ਆਰਟੀਐਮ ਦੀ ਮੰਗ ਰੱਖੀ ਹੈ, ਓਸੀਆਂ ਦੀ ਮੰਗ ਰੱਖੀ ਹੈ, ਦੋ ਸੌ ਪਚਾਨਵੇਂ ਵਾਲੇ ਦੀ ਮੰਗ ਹੈ, ਕੋਈ ਇਹੋ ਜਿਹੀ ਮੰਗ ਨਹੀਂ ਹੋਣੀ। ਡੀਏ ਦੀ, ਕੱਚਿਆਂ ਤੋਂ ਪੱਕੇ ਮੁਲਾਜ਼ਮ, ਪੁਰਾਣੀ ਪੈਨਸ਼ਨ। ਇੱਕ ਇੱਥੇ ਮੇਰੇ ਸਾਥੀਆਂ ਤੋਂ ਕੁਝ ਪਤਾ ਲੱਗਿਆ ਕਿ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਉਹ ਹੇਠਾਂ ਕਮੇਟੀਆਂ ਵੱਖਰੀਆਂ ਬਣਾਉਣ ਚਾਹੁੰਦਾ ਹੈ, ਵੀ ਮੁਲਾਜ਼ਮਾਂ ਨੂੰ ਸ਼ਿਫਟਾਂ ਦੀਆਂ ਡਿਊਟੀਆਂ 'ਚ ਕਰਨਾ ਚਾਹੁੰਦਾ ਹੈ। ਦੋਸਤੋ, ਜਿਸ ਤਰ੍ਹਾਂ ਪਹਿਲਾਂ ਡਿਊਟੀਆਂ ਆਪਾਂ ਕਰਦੇ ਸੀ, ਉਸ ਤਰ੍ਹਾਂ ਹੀ ਡਿਊਟੀਆਂ ਕਰਨੀਆਂ। ਜੇ ਵੀ ਕਿਤੇ ਧੱਕਾ ਹੁੰਦਾ ਹੈ ਤਾਂ ਜਿਹੜੇ ਪੰਜਾਬ ਦੇ ਸਾਡੇ ਲੀਡਰ ਸਾਹਿਬਾਨ ਨੇ, ਜਿੱਥੇ ਵੀ ਕਿਤੇ ਸਬ ਡਿਵੀਜ਼ਨ 'ਚ ਇੱਕ ਧੱਕਾ ਹੁੰਦਾ ਹੈ, ਉੱਥੇ ਉਹਨਾਂ ਨੂੰ ਦੱਸਿਆ ਜਾਵੇ ਤੇ ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਆਪਾਂ ਅੱਜ ਇੰਨਾ ਵੱਡਾ ਇੱਥੇ ਧਰਨਾ ਲਾਇਆ ਹੈ, ਇਹ ਇਕੱਤੀ ਵਾਲੀ ਮੀਟਿੰਗ ਦੇ ਵਿੱਚ ਜੋ ਮੰਤਰੀ ਮੰਨ ਕੇ ਗਿਆ ਸੀ, ਉਹ ਮੰਗਾਂ ਦਾ ਕੋਈ ਹੱਲ ਨਹੀਂ ਹੋਇਆ ਸੀ। ਅੱਜ ਆਹ ਧਰਨਾ ਸਾਨੂੰ ਤਾਂ ਲਾਉਣਾ ਪਿਆ। ਹੁਣ ਇਸ ਤੋਂ ਬਾਅਦ ਦਸ, ਗਿਆਰਾਂ, ਬਾਰਾਂ ਦੀ ਜੋ ਆਪਾਂ ਸਮੂਹ ਛੁੱਟੀ ਤੇ ਜਾਣਾ ਹੈ, ਉਦੋਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਦੋਂ ਹੋਰ ਵੀ ਅਗਲੇ ਪ੍ਰੋਗਰਾਮ ਦੇਣੇ ਨੇ। ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਨੇ, ਇਹ ਤੋਂ ਬਾਅਦ ਸਾਈਡ ਤੇ ਹਰਿਆਣੇ ਦੇ ਵਿੱਚ ਵੀ ਲੋਕ ਸਭਾ ਦੀਆਂ ਚੋਣਾਂ, ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ। ਉਹਦੇ ਵਿੱਚ ਵੀ ਆਪਾਂ ਜੇ ਸਰਕਾਰਾਂ ਨੇ ਇੱਥੇ ਗੱਲ ਨਾ ਸੁਣੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਗੁਆਂਢੀ ਰਾਜ 'ਚ ਜਾ ਕੇ ਵੀ ਇਹਨਾਂ ਦੀ ਪੋਲ ਖੋਲਾਂਗੇ। ਜਿਸ ਤਰ੍ਹਾਂ ਆਪਾਂ ਪਹਿਲਾਂ ਪੰਜਾਬ ਸਰਕਾਰ ਦਾ ਇੱਥੇ ਪੁਤਲੇ ਫੂਕੇ ਨੇ, ਉੱਥੇ ਵੀ ਦੱਸਾਂਗੇ ਕਿ ਇਹ ਭੰਡਾਂ ਦੀ ਸਰਕਾਰ ਹੈ। ਇਹ ਜੇ ਜੇ ਪੰਜਾਬ ਪਹਿਲਾਂ ਦਿੱਲੀ ਠੱਗ ਲਿਆ, ਫਿਰ ਸਾਨੂੰ ਪੰਜਾਬ ਨੂੰ ਠੱਗ ਲਿਆ, ਹੁਣ ਹਰਿਆਣਾ ਨੂੰ ਠੱਗਿਆ ਨਾ ਜਾਵੇ। ਇੰਨੀਆਂ ਮੈਂ ਬੇਨਤੀਆਂ ਕਰਦਾ ਹੋਇਆ ਟਾਈਮ ਕੁਛ ਜ਼ਿਆਦਾ ਲੈ ਗਿਆ, ਦੋ ਚਾਰ ਮੈਂ ਨਾਅਰੇ ਲਾਉਂਗਾ, ਫਿਰ ਆਪਦੀ ਥਾਂ ਲੈਣਾ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।